ਹਾਂਜੀ ਭੈਣੋ, ਆਪਾਂ ਕਮੀਜ਼ ਦੀ ਕਟਿੰਗ ਕਰ ਰਹੇ ਹਾਂ। ਇਹ 20 ਇੰਚ ਦੀ ਬ੍ਰੈਸਟ ਆ, 17.5 ਇੰਚ ਕਮਰ ਆ ਤੇ 22 ਇੰਚ ਦੀ ਹਿੱਪ ਆ। ਅੱਧਾ ਇੰਚ ਆਪਾਂ ਨੇ ਉੱਪਰੋਂ ਡਾਊਨ ਕੀਤਾ ਹੋਇਆ ਇਹ। 6.5 ਇੰਚ ਆਪਾਂ ਇਹਦਾ ਤੀਰਾ ਲਿਆ, 7 ਇੰਚ ਆਪਾਂ ਮੋਢੇ ਦੀ ਕਾਟ ਲਈ ਆ। 7 ਇੰਚ ਆਪਾਂ ਇੱਧਰ ਨੂੰ ਕਰਕੇ ਸੈਂਟਰ ਦਾ ਨਿਸ਼ਾਨ ਲਗਾ ਲੈਣਾ। ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਨੇ ਬ੍ਰੈਸਟ ਦਾ ਨਿਸ਼ਾਨ ਲਗਾਉਣਾ 10 ਇੰਚ ਦਾ। ਫਿਰ ਆਪਾਂ ਇਹਦਾ ਹਾਫ ਕਰ ਲੈਣਾ, 2 ਇੰਚ ਹੋ ਗਿਆ। 2 ਇੰਚ ਦਾ ਨਿਸ਼ਾਨ ਆਪਾਂ ਨੇ ਇੱਧਰ ਲਗਾ ਲੈਣਾ। 1 ਇੰਚ ਦੀ ਆਪਾਂ ਨਿਸ਼ਾਨੀ ਲਗਾ ਲੈਣੀ ਆ। ਅੰਦਰ ਨੂੰ ਆਪਾਂ ਨੇ ਇਹ ਡਾਊਨ 6 ਇੰਚ ਰੱਖਿਆ, ਉੱਪਰ ਆਪਾਂ 6.5 ਇੰਚ ਰੱਖਿਆ ਤੀਰਾ, ਨੀਚੇ ਆਪਾਂ ਨੇ ਇਹ 6 ਇੰਚ ਰੱਖਿਆ। ਹੁਣ ਆਪਾਂ ਇਹਦੀ ਗੁਲਾਈ ਕਰ ਦੇਣੀ ਆ। ਸਿੱਧੀ ਨਿਸ਼ਾਨੀ ਲਾ ਕੇ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਸੈਂਟਰ ਕਰਿਆ ਸੀ 2 ਇੰਚ ਦਾ, ਉਹਦੇ ਨਾਲ ਅਟੈਚ ਕਰਕੇ ਐਂਚੀ ਟੇਪ ਰੱਖ ਕੇ ਸਿੱਧੀ ਨਿਸ਼ਾਨੀ ਲਗਾ ਕੇ ਆਪਾਂ ਨੇ ਸ਼ੇਪ ਦਿੱਤੀ। ਤੁਸੀਂ ਵੀ ਇਸ ਤਰ੍ਹਾਂ ਹੀ ਸ਼ੇਪ ਦੇਣੀ ਆ। 2.5 ਇੰਚ ਉੱਪਰੋਂ ਰੱਖ ਕੇ ਆਪਾਂ ਨੇ ਅੱਧਾ ਅੱਧਾ ਇੰਚ ਡਾਊਨ ਕਰ ਦੇਣਾ, ਫਰੰਟ ਵਾਲਾ ਪੀਸ ਵੀ ਤੇ ਬੈਕ ਵਾਲਾ ਵੀ। ਹੁਣ ਜੀ ਆਪਾਂ ਇਹਦੀ ਪਲੇਟਾਂ ਦੀਆਂ ਨਿਸ਼ਾਨੀਆਂ ਲਗਾ ਰਹੇ ਹਾਂ। 12.5 ਦੀ ਪਲੇਟ ਲੈਣੀ ਆ ਆਪਾਂ ਨੇ। 4 ਇੰਚ ਆਪਾਂ ਇਹਦੀ ਚੌੜਾਈ ਲਵਾਂਗੇ, 7 ਇੰਚ ਲੈਂਥ ਲਵਾਂਗੇ ਪਲੇਟ ਦੀ, 4 ਇੰਚ ਚੌੜਾਈ ਲੈਣੀ ਆ। ਸਿੱਧੀ ਨਿਸ਼ਾਨੀ ਇਸ ਤਰ੍ਹਾਂ ਰੱਖ ਕੇ 2.25 ਇੰਚ ਦੀ ਆਪਾਂ ਪਲੇਟ ਪਾਉਣੀ ਹੈ, ਇਹ ਵਾਲੀ ਟੇਢੀ ਪਲੇਟ। ਨੀਚੇ ਵਾਲੀ ਪਲੇਟ ਸਾਈਡ ਵਾਲੀ, ਇਹ ਵੀ ਆਪਾਂ ਨੇ 2.25 ਇੰਚ ਹੀ ਲੈਣਾ। ਪਹਿਲਾਂ ਆਪਾਂ ਗੁਲਾਈ ਕਰ ਦਾਂਗੇ ਫਰੰਟ ਵਾਲੇ ਪੀਸ ਦੀ। ਦੋ ਪੀਸਾਂ ਦੀ ਗੁਲਾਈ ਕਰਨੀ ਆ ਆਪਾਂ ਨੇ। ਫਰੰਟ ਵਾਲੇ ਪੀਸ ਦੀ ਸਿੰਗਲ ਪੀਸ ਦੀ ਕਟਾਈ ਕਰਨੀ ਆ। ਹੁਣ ਆਪਾਂ ਸੂਈ ਦੇ ਨਾਲ ਇਹਨੂੰ ਨਿਸ਼ਾਨੀ ਲਗਾ ਲਾਂਗੇ ਆਪਾਂ ਪਲੇਟਾਂ ਦੀਆਂ। ਹੁਣ ਆਪਾਂ ਇਹਦੇ ਗਲੇ ਦੀ ਕਟਿੰਗ ਕਰਾਂਗੇ। 6.5 ਇੰਚ ਆਪਾਂ ਲੈਂਥ ਲਵਾਂਗੇ, 2.5 ਇੰਚ ਚੌੜਾਈ ਲੈਣੀ ਆ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇਹ ਵਾਲਾ ਆਪਾਂ ਪਲੇਟਾਂ ਦੇ ਵਿੱਚ ਕੱਪੜਾ ਲਗਾਵਾਂਗੇ। ਇਹ ਆਪਣੀ ਕਮੀਜ਼ ਦੀ ਕਟਿੰਗ ਹੋ ਗਈ ਜੀ।